ਦੇਰ ਰਾਤ ਅੰਮ੍ਰਿਤਸਰ 'ਚ ਮਚਿਆ ਅੱਗ ਦਾ ਤਾਂਡਵ, ਸਾਰੀ ਦੁਕਾਨ ਸੜ ਕੇ ਹੋਈ ਸਵਾਹ। ਦੱਸ ਦਈਏ ਕਿ ਅੰਮ੍ਰਿਤਸਰ ਦੀ ਮਸ਼ਹੂਰ ਮਾਰਕੀਟ ਲਿਬਰਟੀ ਮਾਰਕੀਟ 'ਚ ਭਿਆਨਕ ਅੱਗ ਲੱਗ ਜਾਂਦੀ ਹੈ। ਦੁਕਾਨ ਦੇ ਅੰਦਰ ਕੈਮੀਕਲ ਹੋਣ ਕਾਰਨ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਖੌਫਨਾਕ ਮੰਜ਼ਰ ਤੁਸੀਂ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਅੱਗ ਦਾ ਤਾਂਡਵ ਜਿਹੜਾ ਮਚਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਅ, ਕਿ ਇੰਨਾ ਹੀ ਨਹੀਂ ਬਲਕਿ ਅੰਦਰ ਕੈਮੀਕਲ ਦੀਆਂ ਉਹਨਾਂ ਕਰਕੇ ਹੋਰ ਦੁਕਾਨ ਨੂੰ ਅੱਗ ਭਖ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗ ਬੁਝਾਉਣ ਵਾਲੀਆਂ ਕਰੀਬ ਪੰਜ ਤੋਂ ਸੱਤ ਗੱਡੀਆਂ ਲੱਗੀਆਂ ਨੇ ਤੇ ਬੜੀ ਮੁਸ਼ਕਿਲ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉੱਥੇ ਹੀ ਦੁਕਾਨਦਾਰ ਨੇ ਦੱਸਿਆ ਹੈ ਕਿ ਉਸ ਦਾ ਕਰੀਬ ਪੰਜ ਤੋਂ ਸੱਤ ਲੱਖ ਦਾ ਨੁਕਸਾਨ ਹੋਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਅੱਗ ਜਿਹੜੀ ਆ ਆਪਣਾ ਭਿਆਵਹ ਰੂਪ ਲੈ ਲੈਂਦੀ ਹੈ। ਦੱਸਿਆ ਜਾ ਰਿਹਾ ਹੈ, ਅਮ ਮਾਲਕ ਦਾ ਕਹਿਣਾ ਹੈ ਕਿ ਪੰਜ ਤੋਂ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ। ਤੇ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ। ਨਾਲ ਮੇਰਾ ਡੈਂਟਿੰਗ ਪੇਂਟਿੰਗ ਕੰਮ ਹੈ।
ਤੇ ਕਾਹਦੀ ਕਾਹਦਾ ਕੰਮ ਕਾਹਦਾ ਹੈਗਾ ਸੀ? ਹਾਂਜੀ, ਤੇ ਅੱਗ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਲੱਗਣ ਅੱਜ ਅੱਗ ਲੱਗਣ ਦਾ ਕਾਰ ਸਰਕਟ ਸ਼ੋਰਟ ਕਰਕੇ।
ਸ਼ੋਰਟ ਸਰਕਟ ਹੈ।
ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ ਜੇ?
ਪੰਜ ਸੱਤ ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ,
ਪੰਜ ਸੱਤ ਲੱਖ ਤੋਂ ਘੱਟ ਨਹੀਂ ਮੈਂ ਕਿਹਾ, ਜ਼ਿਆਦਾ ਹੋ ਸਕਦਾ, ਅਠਾਂ ਨਹੀਂ ਹੋ ਸਕਦਾ।
ਜ਼ਿਆਦਾ
ਅੱਗ ਤੇ ਕਾਬੂ ਪਾ ਲਿਆ ਕਿ
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮੇਰੇ ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਸੀ ਇਹ?
ਅ,
ਦੋ ਤਿੰਨ ਘੰਟੇ ਹੋ ਗਏ ਨੇ।
ਕੋਈ ਨੌ ਸਾਢੇ ਨੌ ਵਜੇ ਲੱਗ।
ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਨ- ਅਸੀਂ ਗਏ ਇਹ ਇਹਨਾਂ ਨੇ ਫੋਨ ਕੀਤਾ ਸੀ ਮੈਨੂੰ, ਭਾਈ ਨੇ ਫੋਨ ਕੀਤਾ, ਮੈਂ ਤਾਂ ਭੱਜ ਆਇਆ ਘਰੋਂ।
ਅਸੀਂ ਨਾਲ ਸਾਡੀ ਗੁਆਂਢੀ ਆ ਜੀ, ਨਾਲ ਘਰ ਆ। ਅਸੀਂ ਫੋਨ ਕੀਤਾ ਉਹਨਾਂ ਦਾ ਆਇਆ। ਤਿੰਨ ਘੰਟੇ ਪੂਰੇ ਹੋ ਜਾਏ ਤੇ ਚਾਰ ਘੰਟੇ ਅੱਗ ਲੱਗੀ ਨੂੰ।
ਅੱਜ ਤਿੰਨ ਘੰਟੇ ਹੋ ਗਏ, ਅਜੇ ਤੱਕ ਅੱਗ ਨਹੀਂ ਬੁਝੀ।
ਇੰਨਾ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਜਾ ਕੇ ਕੀ ਆ ਕੀ ਨਹੀਂ ਇਹ 'ਚ। ਨਾ ਜਾਨੀ ਮਾਲੀ ਕੋਈ ਨੁਕਸਾਨ ਨਹੀਂ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ ਨੁਕਸਾਨ।
ਆ ਜਾਨੀ ਨਹੀਂ ਆ, ਪਰ ਨੁਕਸਾਨ ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਸਰ, ਕੀ ਮਾਮਲਾ ਕੀ ਆਇਆ ਜੀ?
ਮੈਨੂੰ ਪਤਾ ਨਹੀਂ, ਮੈਂ ਆਪ ਆਇਆ ਵੇਖਣ ਮੌਕੇ ਤੇ। ਨਹੀਂ, ਮੇਰੇ ਬਾਰੇ ਕੁਛ ਨਹੀਂ ਪਤਾ ਮੈਨੂੰ।
ਅੱਗ ਕਿਹੜੀ ਦੁਕਾਨ ਤੇ ਲੱਗੀ, ਕਿਹੜੀ ਜਗ੍ਹਾ ਤੇ ਲੱਗੀ ਜੇ?
ਮੈਂ ਜੇ ਕੋਈ ਪਤਾ ਨਹੀਂ ਹੈ, ਪਤਾ ਲੱਗੂਗਾ ਜੇ ਬੁੱਝੇਗੀ ਫਿਰ ਪਤਾ ਲੱਗੂ।
ਸਰ, ਡਿਊਟੀ ਤੇ ਹੈਗੇ ਜੇ?
ਮੈਂ ਡਿਊਟੀ ਅਫਸਰ ਹਾਂ, ਪਰ ਮੈਨੂੰ ਪਤਾ ਹੀ ਨਹੀਂ। ਮੈਂ ਆ ਕੇ ਖਲੋਤਾ ਤੁਹਾਡੇ ਨਾਲ ਹੀ ਆ। ਹਾਂਜੀ, ਕ- ਆਪਣੇ ਲਿੰਕ ਰੋਡ ਕਹਿੰਦੇ ਆ, ਇੱਕ ਉੱਥੇ ਖਲੋਤੇ ਸੀ ਸਾਰੇ, ਤੁਸੀਂ ਵੀ ਉੱਥੇ ਖਲੋ- ਕੋਈ ਪਤਾ ਨਹੀਂ ਲੱਗਣਾ।
ਕਾਰਨ ਦਾ ਪਤਾ ਲੱਗਾ ਅੱਗ ਦਾ? ਕੋਈ ਜਾਨੀ ਨੁਕਸਾਨ?
ਪਰ ਜਾਨੀ ਨੁਕਸਾਨ ਦਾ ਕੋਈ ਗੱਲਬਾਤ ਨਹੀਂ। ਜਿਹੜੇ ਅੱਗ ਤੁਹਾਡੇ ਸਾਹਮਣੇ ਖਲੋਤੀਆਂ ਹੀ ਆ, ਵੇਖ ਲਓ, ਪੰਜ ਛੇ ਆ ਹੀ ਗਈਆਂ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?